ਪਰ ਦੂਜੀ ਗੱਲ ਇਹ ਵੀ ਆ, ਨੌਜਵਾਨਾਂ ਨੂੰ ਮੈਂ ਅਗਲੀ ਗੱਲ ਦੱਸਦਾ, ਮੈਨੂੰ ਨੌਜਵਾਨ ਜ਼ਿਆਦਾ ਸਵਾਲ ਇਹ ਪੁੱਛ ਰਹੇ ਨੇਗੇ ਕਿ ਨਵਦੀਪ ਬਾਰੇ। ਦੇਖੋ, ਨਵਦੀਪ ਜਥੇਬੰਦੀ ਜਿਹੜੀ ਦੇ ਵਿੱਚ ਕੰਮ ਕਰਦਾ, ਉਹਦੇ ਪ੍ਰਧਾਨ ਉਹਦੇ ਨਾਲ ਮੋਢੇ ਦੇ ਨਾਲ ਮੋਢਾ ਲਾਏ ਖੜੇ ਨੇਗੇ। ਬਾਈ ਮੋੜੀ ਸਾਹਿਬ, ਇਹਨਾਂ ਨੂੰ ਮੈਂ ਬਹੁਤ ਲੰਮੇ ਸਮੇਂ ਤੋਂ ਜਾਣਦਾ, ਇਸ ਸੰਘਰਸ਼ਾਂ ਦੇ ਵਿੱਚ ਇਕੱਠੇ ਹੀ ਰਹਿਣੇ ਆ। ਤੇ ਇਹਨਾਂ ਨੇ ਵੀ ਨਵਦੀਪ ਦੇ ਲਈ ਜਿਹੜੀ ਕਾਲ ਦਿੱਤੀ ਆ, ਉਹ ਸਪੈਸ਼ਲ ਨਵਦੀਪ ਦੇ ਲਈ ਦਿੱਤੀ ਆ। 17 ਤਰੀਕ ਨੂੰ ਦੀ ਕਾਲ ਦਿੱਤੀ ਹੋਈ ਆ। ਦੇਖੋ, ਪੰਜਾਬ ਦੇ ਵਿੱਚ ਝੋਨਾ ਲੱਗ ਰਿਹਾ, ਤੁਹਾਨੂੰ ਪਤਾ ਹੀ ਆ, ਸਾਰੇ ਜਿਹੜੇ ਆਪਣੇ ਕਿਰਤੀ ਕਾਮੇ ਲੋਕ ਹੀ ਮੋਰਚਿਆਂ ਦੇ ਵਿੱਚ ਆਉਂਦੇ ਨੇ, ਇੱਥੇ ਕੋਈ ਹੋਰ ਤਾਂ ਕੋਈ ਆਉਂਦਾ ਨਹੀਂ। ਉਹਨਾਂ ਕਿਰਤੀ ਕਾਮਿਆਂ ਨੂੰ ਦੇਖਦੇ ਹੋਏ 17 ਤਰੀਕ ਦੀ ਜਿਹੜੀ ਕਾਲ ਦਿੱਤੀ ਗਈ ਆ, ਆਪਾਂ ਵੱਡੀ ਗਿਣਤੀ ਦੇ ਵਿੱਚ, ਦੇਖੋ, 17 ਤਰੀਕ ਤੋਂ ਪਹਿਲਾਂ ਵੀ ਜਿਹੜੇ ਅਸੀਂ ਹਾਜ਼ਰੀਆਂ ਲਵਾਈਏ, ਇੱਥੇ ਆ ਕੇ ਆਗੂਆਂ ਦੀਆਂ ਗੱਲਾਂ ਬਾਤਾਂ ਸੁਣੀਏ। ਮੈਂ ਹੁਣ ਸਾਰਿਆਂ ਨੂੰ ਇੱਥੇ ਹੀ ਮਿਲੂੰਗਾ, ਪਰ 17 ਤਰੀਕ ਦੀ ਜਿਹੜੀ ਵੱਡੀ ਕਾਲ ਆ, ਉਹਦੇ ਲਈ ਮੈਂ ਪਿੰਡਾਂ ਦੇ ਵਿੱਚ ਜਾ ਕੇ ਵੀ ਮੈਂ ਅਪੀਲਾਂ ਕਰਨੀਆਂ ਨੇ, ਗੁਰੂ ਘਰਾਂ ਦੇ ਸਪੀਕਰਾਂ ਦੇ ਵਿੱਚ ਜਾ ਕੇ ਬੇਨਤੀਆਂ ਕਰਨੀਆਂ ਨੇ, ਨਾਲ ਪ੍ਰਧਾਨ ਸਾਹਿਬ ਬੈਠੇ ਨੇਗੇ, ਕਿਉਂਕਿ ਅਸੀਂ 17 ਤਰੀਕ ਨੂੰ ਜਿਹੜਾ ਵੱਡਾ ਇਕੱਠ ਕਰਕੇ ਅਸੀਂ ਪੰਜਾਬ ਤੋਂ ਲੈ ਕੇ ਆਉਣਾ ਹੈ। ਨਵਦੀਪ ਨੇ, ਇਹ ਜਥੇਬੰਦੀ ਨੇ, ਦੇਖੋ, ਅਸੀਂ ਪੰਜਾਬ ਹਰਿਆਣਾ ਸਾਰੇ ਇਕੱਠੇ ਆ, ਜਿੰਨੇ ਵੀ ਸਾਡੇ ਹਰਿਆਣੇ ਦੇ ਆਗੂ ਨੇ ਸਾਡੇ ਪੰਜਾਬ